ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ, ਤੇ ਅੱਜ ਫੇਰ ਆਏ ਸੀ। ਤੇ ਅੱਜ ਵੀਰ ਨੇ ਇੱਥੇ ਬਹਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫੇਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ। ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ, ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਇਹਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ, ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਪਰਿਵਰਤਨ ਕਹਾ ਜਾਵੇ, ਬੰਦਾ ਹੋਏ ਨਾ ਵੀ।
ਇਹ ਜਿਹੜੇ ਨੇ, ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ, ਤੇ ਅੱਜ ਫੇਰ ਆਏ ਸੀ। ਤੇ ਅੱਜ ਵੀਰ ਨੇ ਇੱਥੇ ਬਹਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫੇਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ। ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ, ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਇਹਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ, ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਪਰਿਵਰਤਨ ਕਹਾ ਜਾਵੇ, ਬੰਦਾ ਹੋਏ ਨਾ ਵੀ।
ਇਹ ਜਿਹੜੇ ਨੇ, ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ ਤੇ ਅੱਜ ਫੇਰ ਆਏ ਸੀ ਤੇ ਅੱਜ ਵੀਰ ਨੇ ਇੱਥੇ ਭਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫਿਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ, ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਇਹਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ, ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਬਰੀ ਧਰਮ ਪਰਿਵਰਤਨ ਕਰ ਜਾਵੇ ਬੰਦਾ ਹੋਏ ਨਾ ਵੀ।
ਇਹ ਜਿਹੜੇ ਨੇ ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ ਤੇ ਅੱਜ ਫੇਰ ਆਏ ਸੀ ਤੇ ਅੱਜ ਵੀਰ ਨੇ ਇੱਥੇ ਭਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫਿਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ, ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਇਹਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ, ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਬਰੀ ਧਰਮ ਪਰਿਵਰਤਨ ਕਰ ਜਾਵੇ ਬੰਦਾ ਹੋਏ ਨਾ ਵੀ।
ਇਹ ਜਿਹੜੇ ਨੇ ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ ਤੇ ਅੱਜ ਫੇਰ ਆਏ ਸੀ। ਤੇ ਅੱਜ ਵੀਰ ਨੇ ਇੱਥੇ ਭਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫੇਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ। ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ, ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਇਹਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ, ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧਰਮ ਪਰਿਵਰਤਨ ਕਰ ਜਾਵੇ ਬੰਦਾ ਹੋਏ ਨਾ ਵੀ।
ਇਹ ਜਿਹੜੇ ਨੇ ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ ਤੇ ਅੱਜ ਫੇਰ ਆਏ ਸੀ। ਤੇ ਅੱਜ ਵੀਰ ਨੇ ਇੱਥੇ ਭਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫੇਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ। ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ, ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਇਹਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ, ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧਰਮ ਪਰਿਵਰਤਨ ਕਰ ਜਾਵੇ ਬੰਦਾ ਹੋਏ ਨਾ ਵੀ।
ਇਹ ਜਿਹੜੇ ਨੇ ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਦੋ ਜੀ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਵੀਰ ਸੰਦੀਪ ਕਾਹਲੋਂ, ਉਹਦੇ ਨਾਲ ਇੱਥੇ ਇੱਕ ਵਰਕਰ ਕੰਮ ਕਰਦਾ ਮੁੰਡਾ ਸਿੱਖ। ਇਹ ਬੰਦੇ ਉਹਨੂੰ 3-4 ਦਿਨ ਤੋਂ ਕਾਫੀ ਆਣ ਕੇ ਤੰਗ ਕਰ ਰਹੇ ਵੀ ਤੂੰ ਕ੍ਰਿਸਚਨ ਬਣ, ਤੇ ਉਦਣ ਹੀ ਵੀਰ ਨੇ ਮੋੜਿਆ ਤੇ ਚਲ ਗਏ, ਤੇ ਅੱਜ ਫੇਰ ਆਏ ਸੀ। ਤੇ ਅੱਜ ਵੀਰ ਨੇ ਇੱਥੇ ਭਾਲ ਲਏ ਨੇ ਦੋਵੇਂ। ਆਹ ਮੁੰਡਾ ਵੀ, ਇਹ ਮੁੰਡਾ ਜਿਹੜਾ ਨਾ ਇਹ ਜੱਟ ਆ, ਇਹ ਕ੍ਰਿਸਚਨ ਬਣਿਆ ਤੇ ਹੋਰਨਾਂ ਨੂੰ ਵੀ ਬਣਾਉਣ ਡਿਆ ਏ। ਤੇ ਵੇਖ ਲਓ ਇਹਨਾਂ ਦੀ ਕਰਤੂਤ ਵੀ ਆਣ ਕੇ ਧੱਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਨ ਡੇ, ਤੇ ਮੁੜ ਕੇ ਫੇਰ ਜਦੋਂ ਕੋਈ ਸਿੱਖਾਂ ਨੇ ਕਾਰਵਾਈ ਕੀਤੀ ਤੇ ਇਹ ਫਿਰ ਕਹਿੰਦੇ ਵੀ ਨਿਹੰਗ ਮਾੜੇ ਨੇ। ਤੇ ਨਿਹੰਗਾਂ ਨੇ ਤੇ ਆਪੇ ਹੀ ਮਾੜੇ ਹੋਣਾ, ਜਦੋਂ ਫਿਰ ਇਹਨਾਂ ਦੀ ਜੁੱਤੀਆਂ ਵੱਜਣੀਆਂ ਨੇ ਤੇ ਫਿਰ ਨਿਹੰਗਾਂ ਨੂੰ ਤੇ ਮਾੜੇ ਕਹਿਣਾ ਹੀ ਆ। ਤੇ ਜੇ ਇਹ ਆਪ ਸਿੱਖਾਂ ਨੂੰ ਲੜਾਉਂਦੇ ਆ ਦੋਵਾਂ ਧਰਮਾਂ ਦੇ ਵਿੱਚ, ਤੇ ਇਹੋ ਜਿਹਿਆਂ ਨੂੰ ਕ੍ਰਿਸਚਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਜੁੱਤੀ ਫੇਰ ਕੇ ਰੱਖਣ ਇਹਨਾਂ ਨੂੰ, ਇਹੋ ਜਿਹੇ ਬੰਦੇ ਮੋੜਨ ਆਪਣੇ। ਹੁਣ ਇਹਨਾਂ ਤੇ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਵੀ ਇਹਨਾਂ ਤੇ ਪਰਚਾ ਕੱਟ ਕੇ ਤੇ ਇਹਨਾਂ ਨੂੰ ਜਿਹੜੀ ਬਣਦੀ ਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਤੇ ਗਾਂਹ ਤੋਂ ਕੋਈ ਹੋਰ ਬੰਦਾ ਜਿਹੜਾ ਕੋਈ ਵੀ ਧਰਮ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੇ ਵੀ ਜਿਹੜਾ ਦੋਵਾਂ ਕੌਮਾਂ 'ਚ ਲੜਾਈ ਨਾ ਪਵੇ, ਤੇ ਨਹੀਂ ਤੇ ਇਹਨਾਂ ਦੇ ਬੰਦੇ ਮਰਵਾ ਦੇਣੇ ਨੇ ਇਹਨਾਂ ਨੇ, ਜੇ ਇਹੋ ਜਿਹੇ ਜਿਹੜੇ ਬੰਦੇ ਤੁਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧਰਮ ਪਰਿਵਰਤਨ ਕਰ ਜਾਵੇ ਬੰਦਾ ਹੋਏ ਨਾ ਵੀ।
ਫਤਿਹ। ਇਹ ਜਿਹੜੇ ਨੇ, ਇਹ ਵੇਖੋ ਜਬਰੀ ਧਰਮ ਪਰਿਵਰਤਨ ਕਰਾਉਣ ਡੇ ਨੇ। ਇਹ ਨਹੀਂ ਵੀ ਇਹ ਨਕਲੀ ਪਾਸਟਰ ਬਣ ਕੇ ਤੇ ਜਬਰੀ ਕਰਾਉਣ ਡੇ ਨੇ, ਲਾਲਚ ਦੇ ਕੇ, ਧਮਕਾ ਕੇ, ਇਹੋ ਜਿਹੇ ਕੰਮ ਕਰਕੇ।